ਸਾਨਪੁਰ ਲੋਤੀ ਦੇ ਪਿੰਡ ਬਸਤੀ रामपुर ਜ਼ਗੀਰ ਦੇ ਬੱਗਾ ਸਿੰਘ ਦਾ 18 ਸਾਲਾ ਨੌਜਵਾਨ ਆਕਾਸ਼ ਦੀ ਦੀ ਨਸ਼ੇ ਦੀ ਓਵਰਡੋਜ਼ ਕਾਰਨ ਪੇਤ ਪਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ। ਮ੍ਰਿਤਕ ਦੇ ਪਿਤਾ ਬੱਗਾ ਨੇ ਦੱਸਿਆ ਕਿ ਉਸ ਦਾ ਲੜਕਾ ਆਕਾਸ਼ ਪਿਛਲੇ 2 ਸਾਲ ਤੋਂ ਨਸ਼ੇ ਕਰਦਾ ਸੀ ਜਿਸ ਦੀ ਅੱਜ ਨਸ਼ੇ ਦਾ ਗਲਤ ਟੀਕਾ ਲਗਾਉਣ ਕਰਨ ਮੌਤ ਹੋ ਗਈ। ਕੀ ਕੀ ਤੁਹਾਡਾ ਨਾਮ ਕੀ ਕਰਨਾ ਹੋਇਆ ਤੇਰਾ ਨਾਮ ਭੈਰੀਨ ਆ ਕੀ ਕਰਦਾ ਦੀ ਕਰਨਾ ਭਾਈ ਜਿਤਨਾ ਤੋਤੇ ਪੈਂਡਾ ਸ਼ਰੇ ਆਮ ਨਸ਼ਾ ਵੇਚਦਾ ਆ ਮਾਵਾ ਦੇ ਪੁੱਤ ਮੁੱਕਦੇ ਜਾਂਦੇ ਆ ਠੀਕ ਨਹੀਂ ਉਹ ਮਾਂ ਪੇ ਕੀ ਕਰੂ ਜਿੰਨਾ ਤੇ ਬਲਾ ਦੇ ਮੁੱਕਦੇ ਜਾਂਦੇ ਕੋ ਅੱਦਾ ਮੁੱਕਦੇ ਜਾਂਦੇ ਕੋ ਇਹਨਾਂ ਤੇ ਤੋਤੀ ਵਾਲੇ ਤਾਂ ਸਖਤ ਤੋਂ ਸਖਤ ਕਾਰਵਾਈ ਸ਼ੁਰੂ ਕਰਤੀ ਜਾਵੇ ਇਹਨਾਂ ਤੇ ਇਹਨਾਂ ਸ਼ਰੇ ਆਮ ਭਾਜੀ ਨਸ਼ਾ ਵੇਚ ਤੇ ਅਸੀਂ ਵੀ ਕੰਮ ਕਰਦੇ ਜਾਂਦੇ ਸੀ ਬਹੁਤ ਮੁੰਡੇ ਉੱਥੇ ਮੁੱਕੇ ਆ ਤੋਤੀ ਨਸ਼ਾ ਖਾ ਖਾ ਕੇ ਤੇ ਹਰਦੇ ਨਹੀਂ ਕਿ ਇਹਨਾਂ ਤੇ ਬਹੁਤ ਕਾਰਵਾਈਆਂ ਹੋਈਆਂ ਹਨ ਹਰਦੇ ਨਹੀਂ ਕਿ ਕਈ ਪਿੰਡਾਂ ਚ ਤਾਂ ਮਕਾਨ ਵੀ ਢਾਈ ਜਾਂਦੇ ਆ ਵੀ ਹਟ ਗਏ ਨਸ਼ਾ ਵਿੱਚੋਂ ਹਟ ਗਾਇਆ ਇਹ ਤਾਂ ਤਲਦਾ ਹੀ ਨਹੀਂ ਪਾਜੀ ਉਹ ਮਾਂ ਪੇ ਜਿਹੜੇ ਦਿਹਾੜੀ ਦੱਪਾ ਕਰਦੇ ਉਹ ਕੀ ਕਰਨਗੇ ਜਿਨ੍ਹਾਂ ਦੇ ਮਾਂ ਪੋਤੇ ਇਦਾਂ ਮੁੱਕਦੇ ਜਾਂਦੇ ਆ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਤੇ ਪਾਜੀ ਪਾਜੀ ਸਰਕਾਰ ਨੇ ਮਹਿੰਨ ਚਲਾਈ ਆ ਜੁਧ ਨਸ਼ਿਆ ਬਰੋ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਲੱਗੀ ਹੋਈ ਸਰਕਾਰ ਆਪਣੇ ਖਤਰੇ ਵਿੱਚ ਪਾ ਰਹੀ ਕਰ ਲੱਗੇ ਤਾਂ ਹੋਈ ਪਾਜੀ ਜੇ ਇੱਥੇ ਕਰਨਗੇ ਕਾਰਵਾਈ ਤੇ ਫੇ ਹੋਗਾ ਨਾ ਸਾਨੂੰ ਵੀ ਪਤਾ ਲੱਗੂਗੀ ਇੱਥੇ ਕਾਰਵਾਈ ਕੀਤੀ ਆ ਤੇ ਜੇ ਸਾਨੂੰ ਪਤਾ ਲੱਗੂ ਏਦਾਂ ਸਾਨੂੰ ਕਿਸੇ ਪਤਾ ਲਗਾ ਵੀ ਕਾਰ ਲੱਗੇ ਹੋਏ ਆਏ ਕਰਨ ਨਾ ਜੇ ਇੱਥੇ ਦੁਗਣਾ ਲੱਗਦਾ ਜੀ ਕਰਦਾ ਹੀ ਨਹੀਂ ਦੋ ਆ ਇੱਕ ਮਹੀਨੇ ਚ ਦੋ ਮੱਤਾਂ ਹੋ ਗਿਆ ਵਾ ਹੋ ਗਿਆ ਜੀ 20 ਦਿਨ ਹੋਏ ਮੁੰਡਾ ਮੁਕੇ ਨੂੰ ਉਹਨੂੰ ਇੱਕ ਉਹ ਮੁਕਾਏ 25 ਤਰੀਕ ਨੂੰ ਤੇ ਅੱਜ ਮੁੱਕ ਗਿਆ ਮੁੰਡਾ 26 ਤਰੀਕ ਨੂੰ ਨਹੀਂ ਨਾ ਨਹੀਂ ਨਾ ਹੋ ਗਿਆ ਤਾਂ ਦੱਸੋ ਪਹਿਲਾਂ ਉਹ ਕੀ ਕਰਨਗੇ ਮਾਪੇ ਜਿਨ੍ਹਾਂ ਨੇ ਦਿਹਾੜੀ ਦੱਪਾ ਕਰਕੇ ਬਾਹਰੋਂ ਲਿਆਣ ਕੇ ਖਾਣਾ ਆ ਤਾਂ ਮਾ ਕੀ ਕਰਨਗੇ ਇਹਨਾਂ ਤੇ ਸਖਤ ਸਖਤ ਪਾਜੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਇਹਨਾਂ ਤੇ ਇਹ ਸ਼ਰੀਆਮ ਪਾਜੀ ਨਸ਼ਾ ਵੇਚਦੇ ਆ ਆ ਦੋ ਤਿੰਨ ਘੜੀ ਦੇ ਵਿੱਚ ਘਾਰੇ ਆ ਮੁੰਡੇ ਦਾ ਨਾਂ ਅਰਛੇ ਅਰਛੇ ਆ ਉਹ ਸ਼ਰੀਆਮ ਵੇਚਦਾ ਵਾ ਸਾਨੂੰ ਪਤਾ ਹੀ ਕੰਮ ਤਾਂ ਦੇ ਰੋਟੇ ਨਾਲੋਂ ਜਾਂਦੇ ਰਹੇ ਆ ਇਹ ਬਹੁਤ ਨਸ਼ਾ ਵੇਚਦੇ ਆ ਉੱਥੇ ਤੇ ਲੋਕ ਜਾਂਦੇ ਆ ਦੇਖਾ ਤਾਂ ਮੁੰਡਾ ਸਾਡੇ ਵੇਖਦਾ ਵੇਖਦਾ ਪਾਜੀ ਮੁੱਕ ਗਿਆ ਸੀ ਉਹਨਾਂ ਨੇ ਖਿੱਚ ਕੇ ਤੂੜੀ ਵਾਲੇ ਅੰਦਰ ਕਰ ਦਿੱਤਾ ਪੁਲਿਸ ਕੀ ਕਰਦੀ ਆ ਪੁਲਿਸ ਕੋਈ ਇਹਨਾਂ ਤੇ ਜਾਵੇ ਕਾਰਵਾਈ ਕਰੇ ਪੈਸਾ ਤੇ ਲਾਲਾ ਲੈਂਦੇ ਆ ਤੁਰ ਜਾਂਦੇ ਆ ਅੰਦਰਾਂ ਚ ਤੇ ਚਲੋ ਠੀਕ ਆ ਗੁਪਤੋਂ ਗੁਪਤੋਂ ਫੇਰ ਵੇਚੀ ਜਾਂਦੇ ਆ ਇਹ ਕੀ ਮਸਲਾ ਹੋਇਆ ਪਾਜੀ ਇਹਨਾਂ ਦਾ ਉਹ ਤੇ ਇਹਨਾਂ ਨੂੰ ਇਹਨਾਂ ਦੇ ਸਾਥੇ ਸਾਥ ਕਾਰਵਾਈ ਕੀਤੀ ਜਾਵੇ ਪਾਜੀ ਸਾਡੀ ਇਹੇ ਮੰਗ ਆ ਤੁਹਾਡੇ ਗਾੜੀ ਹੱਥ ਜੋੜ ਕੇ ਬੱਗਾ ਜੀ ਆਹ ਰਾਮਪੋ ਜੀ ਵੀ ਦਸਤੀ ਕਰਨਾ ਨਸ਼ਾ ਮੁੰਡੇ ਨੇ ਕਰਦਾ ਇਹਦਾ ਕੋਈ ਗਲਤ ਟੀਗਾ ਲੱਗ ਗਿਆ ਇਹ ਤੁਹਾਨੂੰ ਸਮਝਾਉਂਗਾ ਹਾਂ ਦੋ ਸਾਲ ਹੋ ਗਏ ਹੁਣ ਬੇਦੋ ਕਿਤੇ ਮੇਰੇ ਸੱਜਣ ਨੂੰ ਕੇਂਦਰ ਚ ਹਾਂਜੀ ਸਿੰਧਾ ਕੇਂਦਰ ਚ ਹੀ ਚੱਲਿਆ ਜੀ ਇਹਦਾ ਕਈ ਹੋਇਆ ਇਹਨੂੰ 1 ਮਹੀਨਾ ਰਿਹਾ ਜੀ ਉੱਥੇ ਗਲੋ ਆਇਆ ਸੀ ਬਾਬਾ ਬਸ 10 12 ਦਿਨ ਹੀ ਹੋਏ ਹੈ ਗੱਲ ਆਇਆ ਇਹਨੂੰ ਪਰੇ ਫੇਰ ਨਸ਼ਾ ਕਰਨਾ ਪਈ ਕੀ ਕਰਨੋ ਕੀ ਸਮਝ ਤੇ ਹੋ ਗਿਆ ਤੁਹਾਡਾ ਹਾਂਜੀ ਜਦ ਤੱਕ ਕਰਮ ਕੀ ਦਸਰਾ ਤੀਵਾਂ ਲਾ ਕੇ ਪੂਰਾ ਹੋ ਗਿਆ ਜੀ ਮੇਰੇ ਕੀ ਕੰਮ ਕਰਦੇ ਸੀ ਅਹੀਂ ਬਜ਼ਾਰ ਦਾ ਕੰਮ ਕਰਦੇ ਹਾਂ ਹਾਂਜੀ 18 ਸਾਲ ਦੇ ਹਾਂ ਮੰਗੀ ਕਰਦੇ ਤੁਸ ਜੀ ਮੰਗਾਈ ਇਹ ਕਰਦੇ ਸਰਕਾਰ ਅਗੇ ਨਸ਼ਾ ਜਿਹੜੇ ਵੇਚਦੇ ਆ ਉਹਨਾਂ ਨੂੰ ਬੰਦ ਹੋਣਾ ਚਾਹੀਦਾ ਵਾ ਪੁਲਿਸ ਕਾਰਵਾਈ ਪੁਲਿਸ ਕਾਰਵਾਈ ਹੋਣੀ ਚਾਹੀਦੀ ਹੈ ਅੰਦੀਪ ਜੀ ਇਹ ਤੁਹਾਡਾ ਨਾਮ ਕਿੱਥੋਂ ਦੇ ਰਹਿਣ ਵਾਲੇ ਹੋ ਸਾਡੀ ਗੁਰਪੀਰ ਮੇਰਾ ਨਾਮ ਆ ਰਾਮਪੁਰ ਦੀ ਬਸਤੀ ਰਾਮਪੁਰ ਦੀ ਰਹਿਣ ਵਾਲਾ ਮੈਂ ਸਰਪੰਚ ਮੌਜੂਦਾ ਸਰਪੰਚ ਹਾਂ ਕੀ ਕਰਨਾ ਬਈ ਟਰਨਾ ਸਾਹਿਬ ਜੀ ਇਹਦਾ ਰਾਤ ਦਾ ਮੁੰਡਾ ਕਿਆ ਪਿਆ ਘਰੋਂ ਫਟੋ ਦੇ ਨੇ ਜਦੋਂ ਦੇਖਿਆ ਉਹ ਕਿਸੇ ਨਿਆਰਾ ਗੰਦੀ ਜਾਂਦੀ ਜਾਂਦੀ ਮੋਟਰ ਤੇ ਕੇ ਤੇ ਕੋਤੀ ਉਹ ਮਨਿਆਲੇ ਨੂੰ ਜਾਂਦਾ ਪਿਆ ਸੀ ਤਾਂ ਜਿਹੜਾ ਉੱਥੇ ਜਾ ਕੇ ਡੈੱਥ ਹੋਈ ਆ ਕਿਸੇ ਨੇ ਦੇਖਿਆ ਫਿਰ ਜਾ ਕੇ ਸਾਡੇ ਪਿੰਡ ਦੇ ਖਬਰਾਂ ਆਈ ਸਾਡੇ ਕੋਲ ਕੁਝ ਨਹੀਂ ਪਿਆ ਨੀ ਕਿਸੇ ਨੌਜਵਾਨ ਦੀ ਹਾਂਜੀ ਪਹਿਲਾਂ ਵੀ ਇੱਕ ਨੌਜਵਾਨ ਦੀ ਹੋਈ ਆ ਕਿਦਾਂ ਕੰਡੀ ਨਾਲ ਸੈਲ ਸੀਰਣਾ ਸੈਲ ਸੈਲ ਸਿੰਘ ਮੁੰਡਾ ਨਾ ਬਾਸੂ ਦੇ ਵਿੱਚ ਬਾਸੂ ਦੇ ਟਿਕਾ ਲਾ ਕੇ ਉਹ ਵੀ ਇਦਾਂ ਹੀ ਮਰ ਡੈੱਥ ਹੋਈ ਤਾਂ ਪਹਿਲਾਂ ਉੱਤੋਂ ਪਹਿਲਾਂ ਸਾਫਕਾ ਸਰਪੰਚ ਦੇ ਮੁੰਡੇ ਦੀ ਡੈੱਥ ਹੋਈ ਥੇ ਪਤਾ ਪੰਜਾਬ ਸਰਕਾਰ ਦੇ ਜੋਦ ਨਹੀਂ ਕਰਵਾਉਂਦਾ। ਸਰਕਾਰ ਜਿ ਚਲਾਈ ਤਾਂ ਕੋਈ ਕੰਟਰੋਲ ਨਹੀਂ ਗੇਗਾ ਪਰ ਦੋਤੀ ਪਿੰਡ ਦੇ ਵਿੱਚ ਇੰਨਾ ਕੰਟਰੋਲ ਨਹੀਂ ਗਾ ਸਾਡੇ ਨੌਜਵਾਨ ਮੁੰਡੇ ਇੱਥੋਂ ਜਾਂਦੇ ਨਸ਼ਾ ਲੈ ਕੇ ਆਉਂਦੇ ਉਥੋਂ ਸ਼ਰੇਆਮ ਮਿਲਦਾ ਪਿਆ। ਸ਼ਰੇਆਮ ਮਿਲਦਾ ਭਾਈ ਸ਼ਰੇਆਮ ਹਾਂਜੀ ਅਸੀਂ ਇਹੇ ਕਾਰਵਾਈ ਦੀ ਮੰਗ ਕਰਦੇ ਹਾਂ ਸਰਕਾਰ ਕੋ ਵੀ ਆ ਨਸ਼ਾ ਬੰਦ ਹੋਣਾ ਚਾਹੀਦਾ ਇੱਥੇ ਸਪਲਾਈ ਵੀ ਘਰਾਂ ਇੱਥੇ ਸਾਡੇ ਪਿੰਡਾਂ ਨਾਲ ਕੇ ਘਰੋ ਘਰ ਤੱਕ ਇਹ ਕਿੰਦੇ ਭਰਾ ਤਾਂ ਕਹਿੰਦੇ ਪਾਜੀ ਹਾਂਜੀ ਮੁੰਡੇ ਦੀ ਉਮਰ ਮੁੰਡੇ ਦੀ 19-20 ਸਾਲ ਦੇ ਲੱਗ ਬੰਨ 20 19 ਸਾਲ ਦੇ ਲੱਗੇ ਨਹੀਂ ਵਿਆਹਿਆ ਹੋਇਆ ਨਹੀਂ ਵਿਆਹਿਆ ਨਹੀਂ ਸਾਰਾ ਜੀ ਹਜੇ ਥੋੜੇ ਦਿਨ ਹੀ ਹੋਏ ਤੇ ਓਏ ਕਪੂਸਾ ਸੈਂਟਰ ਤੋਂ ਲੈ ਕੇ ਆਏ ਆ ਨਾ ਇਹ ਤਿੰਨ ਚਾਰ ਦਿਨ ਹੋਏ ਹਾਂਜੀ ਨਸ਼ਾ ਸ਼ਰਮਾਂ ਦੇ ਅੰਦਰ ਵੀ ਭੇਜਿਆ ਸੀ ਉਹਦਾ ਫੇਰ ਵੀ ਉੱਤਲਿਆ ਫੇਰ ਤੋਤੀ ਵੇਖਦਾ ਸ਼ਰਿਆਮਾ ਉੱਥੋਂ ਫਿਰ ਸਾਰੇ ਲੈ ਆਉਂਦੇ ਮੁੰਡੇ ਪਿੰਡੋਂ ਆਉਂਦੇ ਆ ਉੱਥੋਂ ਦੇ ਉਸੇ ਕਰਮ ਦੇ ਉਸੇ ਨੂੰ ਕੀ ਕਰੀਏ ਪੁਲਸ ਵੀ ਬੋਲੇ ਮੋਲੇ ਘਰ ਢਾਹ ਦਿੰਦੇ ਕਿਦਾਂ ਲੋਕਾਂ ਦੇ ਉੱਪਰ ਚੇਲੇ ਨੂੰ ਕਾਰਵਾਈ ਆਪਾਂ ਨੂੰ ਪਤਾ ਲੱਗਦਾ ਹੀ ਆ ਕੋਈ ਲੈ ਦੇ ਕੇ ਅਗਲੇ ਗਾਂ ਦੀ ਗਾ ਕਾਰਵਾਈ ਉਹਨਾਂ ਪੁਲਿਸ ਵਾਲਿਆਂ ਨਾਲ ਮੁਲਾਜ਼ਮਾਂ ਨਾਲ ਗੱਲ ਹੋਈ ਆ ਕਹਿੰਦੇ ਵੀ ਅਸੀਂ ਫੜਦੇ ਆ ਬੰਦੇ ਤਿੰਨ ਚਾਰ ਬੰਦੇ ਫੜੇ ਵੀ ਆ ਜਿਹੜੇ ਮਗਰ ਵੱਡੇ ਮਗਰਮਾਸ਼ ਬੰਦਿਆਂ ਨੂੰ ਫੜਦੇ ਨਹੀਂ ਬੱਸ ਨਿੱਕੇ ਮੁੰਡੇ ਜਿਹੜਾ ਥੋੜਾ ਬੋਧਾ ਵੇਖਦੇ ਜਾ ਕੋਈ ਖਾਨ ਆਲਾ ਉਹਨਾਂ ਨੂੰ ਫੜ ਕੇ ਅੰਦਰ ਖੋੜਾ ਖਿਲਾ ਦਿੰਦੇ ਆ ਉਹਨਾਂ ਦੇ ਦੀ ਬਾਡੀ ਕਿੱਥੇ ਫੜ ਕੇ ਬਾਡੀ ਸਿਵਲ ਹਸਪੀਟਲ ਆ ਗਈ ਹਾਂਜੀ ਪੁਲਿਸ ਲੈ ਗਈ ਹਾਂਜੀ ਨੌਕੇ ਤੇ ਪਹੁੰਚੀ ਹੀ ਬਲਸੀ ਉਹਨਾਂ ਦੇ ਚੱਕੀ ਉਹਨਾਂ ਨੇ ਜਾ ਕੇ ਸਾਡੇ ਪਿੰਡ ਦਾ ਮੁੰਡਾ ਨਾਮ ਚਾਰ ਉਹ ਗੱਡੀ ਉਹਦੇ ਲੈ ਕੇ ਗਏ ਨਾਲ ਮਾਂਗੇ ਹੀ ਕਰਦੇ ਮੰਗੇ ਹੀ ਕਰਦੇ ਵੀ ਨਸ਼ਾ ਸੰਤੂਤੀ ਲਾਗੇ ਪਿੰਡ ਜਾ ਤੂਤੀ ਇਦਾਂ ਬਰਬਾਦ ਹੋ ਜਾਣਾ ਸਾਰੇ ਸਾਡੇ ਦੇ ਚਾਰ ਪੰਜ ਮੁੰਡਾ ਹੋ ਗਿਆ ਇਦਾਂ ਹੀ ਇਹ ਬੰਦ ਹੋਣਾ ਚਾਹੀਦਾ ਅੰਦਾਸ਼ਾ ਇਹੇ ਹੱਥ ਦਾ ਕੋਈ ਸਰਦੋਸਤੋ ਜਿਹੜੀ ਸਰਕਾਰੀ ਕਾਰਜਕਾਰੀ ਚੱਲਦੀ ਹੈ ਜੁੱਤ ਨਾਲ ਕੇ ਅੱਗੇ ਜਦੋਂ ਸਾਡੇ ਤੂਤੀ ਬੰਦ ਹੋਊਗਾ ਅੰਦਾਸ਼ਾ ਫਿਰ ਅਸੀਂ ਦਸਤਵਾਂਗੇ ਹੁਣ ਖਬਰਾਂ ਦੇ ਅਖਬਾਰਾਂ ਦੇ ਵਿੱਚ ਬੜਾ ਕੋਈ ਦਾਅਦੇ ਆ ਵੀ ਇੱਥੋਂ ਹੀ ਬੰਦ ਹੋਗਾ ਇਦਾਂ ਉਹ ਸਾਡੂ ਪਤਾ ਲੱਗੇ ਸਾਡੇ ਇੰਨਾ ਕੁਝ ਵਿਗਦਾ ਬੰਦਾ ਛਾ ਤੇ ਸਾਡੇ ਇਥੇ ਨੌਜਵਾਨ ਤੇ ਸਾਰੇ ਮੁੰਡੇ ਜਿਹੜੇ ਕੋਈ ਕੋਈ ਵੀ ਥੱਲ ਪਈ ਨਹੀਂ ਇਥੇ ਨਸ਼ੇ ਦੀ ਕੋਈ ਸੰਪਰਕ ਨਹੀਂ ਕੀਤਾ ਪੁਤਨਾ ਸਰਕਾਰ ਪੁਤਨਾ ਕੀਤਾ ਪੁਲਿਸ ਵਾਲੇ ਕਹਿੰਦੇ ਅਸੀਂ ਚੱਕੇ ਪਰਚੇ ਕੀਤੇ ਆ ਨੰਦਿਆਂ ਨੇ ਤੇ ਵੇਖਦਾ ਫਿਰ ਵੀ ਉਹਨਾਂ ਹੀ ਆ ਪਰਚੇ ਕੀਤੇ ਹੋਊਂਗੇ ਆਪਾਂ ਮੰਨਦੇ ਆ ਪਰ ਪਰਚੇ ਜਿਹੜੇ ਵੇਖਦੇ ਜਾਂ ਉਹਨਾਂ ਦਾ ਪਰਚਾ ਕੀਤਾਗਾ ਉਹਨਾਂ ਦੇ ਮੁੰਡੇ ਦੂਜਾ ਲੱਗ ਪੈਂਦਾ ਭਰਾ ਲੱਗ ਜਾਂਦਾ ਕੋਈ ਹੋਰ ਲੱਗ ਜਾਂਦਾ ਜਗੀਰ ਤੋ ਤਾਂ ਨਾਲ ਸਿੱਖੋ ਹਾਂਜੀ ਮੈਂ ਭਾਈ ਮੇਰਾ ਨਾਮ ਕੁਲਵਿੰਦਰ ਸਿੰਘ ਆ ਭਾਈ ਮੈਂ ਬਸਤੀ ਰਾਮਪੁਰ ਜਗੀਰ ਤੋਂ ਰਹਿਣ ਵਾਲਾ ਆ ਭਜੀ ਇਹ ਭਾਜੀ ਮੈਂ ਵੀ ਕੋਸਟੈਂਟ ਤੋਂ ਨਸ਼ਾ ਕਰਦਾ ਸੀਗਾ ਜਿੱਦਾਂ ਤੇ ਮੁੰਡਾ ਆ ਜਿਹੜਾ ਨਸ਼ਾ ਹੁਣ ਜਿਹੜੀ ਡੈਥ ਹੋਈ ਆ ਇਹ ਵੀ ਮੇਰੇ ਨਾਲ ਪਹਿਲਾਂ ਜਾਂਦਾ ਹੁੰਦਾ ਸੀਗਾ ਜੀ ਠੀਕ ਆ ਜੀ ਤੇ ਮੈਂ ਤਾਂ ਮੈਨੂੰ ਤਕਰੀਬਨ 6 ਸਾਲ ਹੋ ਗਿਆ ਤਕਰੀਬਨ ਮੈਂ ਹਟਿਆ ਪਿਆ ਮੈਂ ਜੀ ਨਸ਼ੇ ਤੋਂ ਜੀ ਇਹ ਜਿੱਥੋਂ ਲੈਂਦੇ ਹੈਗੇ ਜੀ ਦੱਸ ਸੀ ਪਹਿਲਾਂ ਇਹਨੇ ਉੱਥੇ ਹੁਣ ਲਿਆ ਵਾ ਜਦ ਨਸ਼ਾ ਜੀ ਇਹ ਤੋਤੀ ਪੈਂਡ ਦਾ ਨਸ਼ਾ ਲਿਆ ਜੀ ਇਹਨੇ ਤੋਤੀ ਪੰਡ ਦਾ ਨਸ਼ਾ ਲਿਆ ਉੱਥੋਂ ਨਸ਼ਾ ਲੈ ਕੇ ਜੀ ਥੋੜਾ ਜਿਹਾ ਅੱਗੇ ਜਾ ਕੇ ਜਣਕੇ ਇਹ ਮੁੰਡੇ ਦੀ ਡੈਥ ਹੋ ਗਈ ਆ ਜੀ ਹਾਂਜੀ ਉਹਨੇ ਘਰੋਂ ਲੈ ਕੇ ਲੈ ਕੇ ਲਾ ਕੇ ਉੱਥੋਂ ਨਿਕਲਿਆ ਵਾ ਇਹ ਤੇ ਗਾੜੀ ਥੋੜਾ ਅੱਗੇ ਜਾ ਕੇ ਦੀ ਮੁੰਡੇ ਦੀ ਡੈਥ ਹੋ ਗਈ ਆ ਜੀ ਸਰਕਾਰ ਇਹਨੇ ਉਹ ਪ੍ਰੋਬਲਮ ਕਰੀ ਉਹਨੇ ਕਿਹਾ ਤੇ ਉਹਨੇ ਇੱਕੋ ਬੇਚਾ ਕਰਨ ਦੇ ਤਾਂ ਕੋਈ ਕਿਸ ਤਰ੍ਹਾਂ ਦੇ ਜੀ ਸਰਕਾਰ ਜੇ ਸਰਕਾਰ ਤਾਂ ਕੁਛ ਨਹੀਂ ਕਰ ਰਹੀ ਜੀ ਸਰਕਾਰ ਨਸ਼ਾ ਤੇ ਫੇ ਉਹਦੇ ਵੀ ਕੰਡਿਆ ਜੀ ਜੀ ਮਸੂੜੇ ਤੋਂ ਗਈ ਜਾਂਦੇ ਲੋਕਾਂ ਦੇ ਮਕਾਨ ਤਾਂ ਯਾਰੇ ਆਮ ਵੀ ਕੰਡਿਆ ਜੀ ਨਸ਼ਾ ਸ਼ਰਾਬ ਵੀ ਕੰਡਿਆ ਜੀ ਨਸ਼ਾ ਤਾਂ ਮੰਦ ਹੋਇਆ ਇਹ ਨਿਕਾ ਜੀ ਨਸ਼ਾ ਉਸ ਮੈਨੂੰ ਕੋਈ ਫਰਕ ਨਹੀਂ ਪਿਆ ਨਹੀਂ ਜੀ ਕੋਈ ਕੋਈ ਫਰਕ ਨਹੀਂ ਪਿਆ ਨਸ਼ਾ ਦਾ ਵੀ ਕੰਡਿਆ ਸ਼ਰਾਬ ਵੀ ਕੰਡਿਆ ਨਸ਼ਾ ਕਰਨ ਕੀ ਸਮਝਦੇ ਹੋ ਕਾਦੀ ਨਸ਼ਾ ਵੀ ਕੱਢਿਆ ਜਾਂ ਸਰਕਾਰ ਕਾਦੀ ਨਹੀਂ ਜਾਂ ਕੋਈ ਪ੍ਰਸ਼ਾਸਨ ਕਾਦੀ ਨਹੀਂ ਕਰ ਰਿਹਾ ਗਾਰਵੇ ਦੇਖੋ ਜੀ ਆਪਾਂ ਕਹਿ ਸਕਦੇ ਹੁਣ ਦੇਖੋ ਜੀ ਪੁਲਿਸ ਵੀ ਜਾਂ ਪੈਸਾ ਤੇ ਲ ਕੋਈ ਲੈਂਦੀ ਹੋਊਗੀ ਜਾਂ ਕੁਛ ਹੋਸਾਦਾ ਜੇ ਰਲੇ ਮਿਲੇ ਸਾਰਾ ਆਪ ਦੀ ਜਾਣ ਕੇ ਕੰਡਾ ਹੈ ਵਾ ਜੀ ਕੋਈ ਕਾਰਵਾਈ ਨਹੀਂ ਕਰ ਰਿਹਾ ਮੁਲਾਜ਼ਮ ਵੀ ਕੋਈ ਕਾਰਵਾਈ ਨਹੀਂ ਕਰ ਰਿਹਾ ਆ ਪਿੱਛੇ ਜੇ 20 ਦਿਨ ਹੋਇਆ ਮੁੰਡੇ ਦੀ ਪਿੱਛੇ ਜੇ ਵੀ ਡੈਥ ਹੋਈ ਆ ਉਹਨੇ ਵੀ ਉੱਥੇ ਲਿਆ ਸੀ ਸਮਾਨ ਜੀ ਉਹ ਵੀ ਉਹਦੀ ਵੀ ਉੱਥੇ ਡੈਥ ਹੋਈ ਆ ਸਮਾਨ ਲਿਆ ਉਹ ਵੀ ਇੱਥੇ ਪਿੰਡ ਦਾ ਨਾ ਜੀ ਉਹ ਵੀ ਇੱਥੇ ਇਸੇ ਪਿੰਡ ਦਾ ਹੈਗਾ ਜੀ ਸਾਹਿਲ ਸਾਹਿਲ ਨਾ ਸੀਗਾ ਇਹਦਾ ਹਾਂ ਜੀ ਦੀ ਬੰਕ ਕੀ ਕਰਦੇ ਤੁਸੀਂ ਮੰਗ ਜੀ ਇਹੇ ਕਰਦੇ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਉਹਨਾਂ ਨੂੰ ਫੜਿਆ ਜਾਵੇ ਜੀ ਠੀਕ ਹੈ ਜੀ ਬੰਦ ਹੋਣਾ ਚਾਹੀਦਾ ਇਹ ਬੰਦ ਹੋਣਾ ਚਾਹੀਦਾ ਵਾ ਜੀ ਹਾਂ ਜੀ ਮੋਟਾ ਬਹੁਤ ਜ਼ਿਆਦੀ ਮੋਟਾ ਹੋ ਰਹੀ ਆ 20 ਦਿਨ ਹੀ ਹੋਏਗੇ ਜੀ ਪਿਛੇ ਤੁਹਾਡੇ ਪਿੰਡ ਨਹੀਂ ਹੋਈਆਂ ਲਾਪਲੇ ਬਹੁਤ ਹੋਈਆਂ ਕੋਈ ਲੈ ਲੈ ਕੇ ਜੀ ਹਾਂ ਜੀ ਸੋਰਿਕ ਕੋਈ ਫੈਂਡੇ ਲੱਗੇ ਡੈਡ ਬੋਡੀ ਮਿਲੀ ਸੀ ਦੀ ਵਾਪਸ ਉਹਦਾ ਰੋਸ ਸੀਗਾ ਕਿ ਇਹ ਨਸ਼ੇ ਦੀ ਓਵਰਡੋਜ਼ ਕਰਨਾ ਕਰਦੇ ਸੀ 30 ਸਾਲਾਂ ਤੋਂ ਤਾਂ ਮਰਿਆ ਵਾ ਕੀ ਕਹਿਣਾ ਚਾਹੀਦਾ ਉਹ 34 ਜਨ ਲੋਗ ਗੱਲ ਕਰ ਰਹੇ ਇਹ ਆਕਾਸ਼ ਪੁੱਤਰ ਬੱਗਾ ਸਿੰਘ ਦੀ ਇੱਕ ਡੈੱਡ ਬੋਡੀ ਮਿਲੀ ਹੈ ਜੋ ਕਿ ਨਸ਼ਾ ਕਰ ਲੋਕਾਂ ਦੇ ਅੰਦਰ ਪਹਿਲਾਂ ਵੀ ਦਾਖਲ ਰਿਹਾ ਵਾ ਜੋ ਨਸ਼ੇ ਕਰਨ ਦਾ ਆਦੀ ਸੀਗਾ ਨੂੰ ਕੰਮ ਕਰ ਕਰ ਗਾ ਨਸ਼ਾ ਛੱਡ ਚੁੱਕਾ ਸੀਗਾ ਲੇਕਿਨ ਇਹ ਪੋਸਟ ਮਾਰਡੋਂ ਤੋਂ ਬਾਅਦ ਹੀ ਦੱਸ ਸਕਦੇ ਆਪਾਂ ਨਸ਼ਾ ਕੀਤਾ ਜਾਂ ਨਹੀਂ ਕੀਤਾ ਉਹਨੇ ਸੋ ਕਹਿੰਦੇ ਆ ਜਿੱਦਾਂ ਯੁੱਧ ਨਸ਼ਾ ਵਿਰੋਧਤ ਲੱਗਿਆ ਹੋਇਆ ਫੇਂਟ ਵਾਸੇ ਹੁਸਕੈਨ ਆ ਜਿਹਾ ਕਿ ਸੋਪਰ ਜਿਹੜੇ ਬੰਦੇ ਆ ਜਿਹੜੇ ਅੱਗੇ ਵਾਲੇ ਫੜੇ ਜਾਂਦੇ ਪਿੱਛੇ ਵਾਲੇ ਫਿਰ ਬਚ ਜਾਂਦੇ ਆ ਇਹ ਦੇਖੋ ਜਿਹੜਾ ਸ਼ਿਕਾਇਤ ਮਿਲਦੀ ਹੁਣ ਉਹ ਤੇ ਪ੍ਰੋਪਰ ਕਾਰਵਾਈ ਕੀਤੀ ਜਾ ਰਹੀ ਆ ਕੁਝ ამਾਮਿਲ ਦੇ ਵਿੱਚ ਜਿੱਦ ਕਰੀ ਕੀਤੀ ਉਹ ਬੰਦੇ ਦਾ ਨਾਮ ਲੈ ਲਿਆ ਸੀ ਉਹ ਦਾ ਫਿਰ ਅਜੇ ਤਾਂ ਫਿਰਾਲ ਤੋਂ ਪੋਸਟਮੈਨ ਨੂੰ ਕਰਾ ਰਿਹਾ ਉਸ ਤੋਂ ਬਾਅਦ ਜੋ ਵੀ ਬੰਤੀ ਗਾਰਵੀ ਜਦੋਂ ਕੰਦਾ ਲੈਣਗੇ ਉਹਦੇ ਘਰੋਂ ਕੀਤੀ ਜਾਏਗੀ